Waheguru ji ਕਾ khalsa, waheguru ji ਕੀ ਫਤਿਹ। ਸਾਡੀ ਵੈਲਬੀਇੰਗ, ਹਾਂਜੀ, ਸਾਡੇ ਸਰੀਰ 'ਚ ਕਈ ਕੈਮੀਕਲ ਹੈ। ਸਾਰੇ ਕੈਮੀਕਲ ਜਿਹੜੇ ਹੈਗੇ ਆ, ਉਹ ਅਸੀਂ ਉਹਨੂੰ ਜੇ ਸਿੰਪਲ ਸਰਲ ਭਾਸ਼ਾ 'ਚ ਕਹੀਏ ਤਾਂ ਇੱਕ ਗੁੱਡ ਕੈਮੀਕਲ ਹੈਗਾ ਤੇ ਇੱਕ ਬੈਡ ਕੈਮੀਕਲ ਹੈਗਾ। ਗੁੱਡ ਕੈਮੀਕਲ ਸਾਡੇ ਸਰੀਰ ਨੂੰ ਤੰਦਰੁਸਤ ਰੱਖਦਾ ਹੈ ਤੇ ਬੈਡ ਕੈਮੀਕਲ ਜਿਹੜਾ ਹੈਗਾ ਉਹ ਸਾਡੇ ਸਰੀਰ 'ਚ ਬਿਮਾਰੀਆਂ ਪੈਦਾ ਕਰਦਾ ਹੈ। ਗੁੱਡ ਕੈਮੀਕਲ ਨੂੰ ਅਸੀਂ ਆਪ ਹੀ ਬੈਡ ਕੈਮੀਕਲ ਬਣਾ ਦਿੰਦੇ ਹਾਂ ਵਿਚਾਰਾਂ ਨਾਲ। ਜਦ ਗੁਰੂ ਸਾਨੂੰ ਕਹਿੰਦਾ ਆ ਸਰਲ ਭਾਸ਼ਾ ਵਿੱਚ, ਅੱਛਾ ਸੋਚੋ, ਅੱਛਾ ਬੋਲੋ, ਯਾਨੀ ਮਿੱਠੇ ਬੋਲਣਾ ਜੀ ਹਰ ਜਨ ਸੱਜਣ ਸੁਆਮੀ। ਹਾਂਜੀ, ਮਿੱਠੇ ਬੋਲੀਏ, ਮਿੱਠਾ ਮਿੱਠਾ ਬੋਲੀਏ, ਅੱਛਾ ਬੋਲੀਏ, ਕੌੜਾ ਬੋਲ ਨਾ ਜਾਣੇ। ਕੌੜਾ ਬੋਲ ਨਹੀਂ ਜਾਣਦਾ ਸਾਡਾ ਗੁਰੂ, ਮਿੱਠਾ ਬੋਲਦਾ ਹੈ। ਸਾਰੀ Gurbani ਮਿੱਠੇ ਤੇ ਆਧਾਰਿਤ ਹੈ। ਮਿੱਠਾ ਯਾਨੀ ਪ੍ਰੇਮ, ਯਾਨੀ ਪਿਆਰ। ਸਾਡਾ ਗੁਰੂ ਪਿਆਰ ਦੀ ਬੋਲੀ ਬੋਲਦਾ ਹੈ, ਕੌੜਾਪਨ ਨਹੀਂ ਦਿਖਾਉਂਦਾ। ਉਹ ਕੌੜੇਪਨ ਤੋਂ ਦੂਰ ਕਰਦਾ ਹੈ ਲੋਕਾਂ ਨੂੰ। ਮਿੱਠੇਪਨ 'ਚ, ਪ੍ਰੇਮ 'ਚ, ਭਗਤੀ 'ਚ ਲੋਕਾਂ ਨੂੰ ਅੱਛੇ ਰਸਾਇਣ ਯਾਨੀ ਕੈਮੀਕਲ ਜਿਹੜੇ ਬਾਡੀ ਦੇ, ਉਹ ਪੂਰੀ ਤਰ੍ਹਾਂ ਬਾਡੀ 'ਚ ਫੈਲਦੇ ਨੇ। ਜੇ ਅਸੀਂ ਸਟ੍ਰੈਸਡ ਆਊਟ ਹੁੰਦੇ ਆ, ਜੇ ਅਸੀਂ ਗੁੱਸੇ ਹੁੰਦੇ ਆ, ਸਾਡੀ ਬਲੱਡ ਪ੍ਰੈਸ਼ਰ ਵੱਧਦਾ ਹੈ, ਬੈਡ ਕੈਮੀਕਲਸ। ਸਾਡਾ ਡਾਈਜੈਸ਼ਨ ਖਰਾਬ ਹੁੰਦਾ ਹੈ, ਬੈਡ ਕੈਮੀਕਲਸ। ਸਾਨੂੰ ਜੋੜਾਂ 'ਚ ਦਰਦ ਹੁੰਦਾ ਹੈ, ਬੈਡ ਕੈਮੀਕਲਸ। ਸਾਡੀ ਐਨਰਜੀ ਦਾ ਪ੍ਰਵਾਹ ਜਿਹੜਾ ਹੈਗਾ ਆ, ਉਹ ਸਾਡੇ ਸਰੀਰ 'ਚ ਰੁਕਦਾ ਆ, ਕਿਉਂਕਿ ਅਸੀਂ ਵਿਚਾਰ ਵਾਂਗੂ ਉਸ ਚੀਜ਼ ਨੂੰ ਖਰਾਬ ਕਰਦੇ ਆ। ਬੈਡ ਵਿਚਾਰ, ਗਲਤ ਵਿਚਾਰ। ਗਲਤ ਵਿਚਾਰ ਕੀ ਹੈ? ਗੁੱਸਾ ਆਉਣਾ, ਕਲੇਸ਼ ਕਰਨਾ, ਇਰੀਟੇਸ਼ਨ ਹੋਣਾ, ਫਰਸਟ੍ਰੇਸ਼ਨ ਹੋਣਾ, ਜੈਲਸੀ ਹੋਣਾ। ਇਹ ਧਰਮ ਦੇ ਕਈ ਨਾਮ ਰੱਖੇ ਹੋਏ ਨੇ, ਬਟ ਇਹਦੇ ਨਾਲ ਐਨਰਜੀ ਸਾਡੀ ਖਰਾਬ ਕਰਦੇ ਆ। ਤਾਂ ਗੁਰੂ ਸਾਹਿਬ ਨੇ ਕਿਹਾ ਇਹਨਾਂ ਦੀ ਐਨਰਜੀ ਨੂੰ ਸਹੀ ਰੱਖੀਏ। ਜੇ ਐਨਰਜੀ ਸਹੀ ਰਹੀ sikh ਦੀ, ਉਹ ਚੰਗਾ ਤੰਦਰੁਸਤ ਰਹੇਗਾ, ਅੱਛਾ ਸੋਚੇਗਾ, ਅੱਛਾ ਸਮਝੇਗਾ। ਕੌਣ ਦੱਸ ਰਿਹਾ? ਗੁਰੂ। ਮੈਂ ਵਾਕਈ ਇਹ ਗੱਲ ਕਰ ਰਿਹਾ ਤੁਹਾਨੂੰ, ਕਿਉਂਕਿ ਜਦ ਮੈਂ ਮੈਡੀਟੇਸ਼ਨ ਦੀ ਗੱਲ ਸੁਣੀ, ਰੇਕੀ ਦੀ ਗੱਲ ਸੁਣੀ, ਹੋਰ ਕਈ ਐਨਰਜੀਜ਼ ਦੀਆਂ ਜਿਹੜੇ ਅੱਜ ਕਲਾਸਾਂ ਚੱਲਦੀਆਂ ਆ, ਮੈਂ ਉਹ ਸਾਰਿਆਂ ਬਾਰੇ ਜਦ ਸਟੱਡੀ ਕੀਤਾ ਔਰ ਕੰਪੇਅਰ ਕੀਤਾ sikh ਵਿਚਾਰ ਨਾਲ, ਗੁਰੂ ਬਾਬੇ ਦੇ ਵਿਚਾਰ ਨਾਲ, ਤਾਂ ਸਮਝ ਪਈ ਸਾਡਾ ਗੁਰੂ ਬਾਬਾ ਤਾਂ ਹੈ, ਉਹ ਤਾਂ ਇੰਨਾ ਐਕਸਪਰਟ ਹੈਗਾ, ਸਾਨੂੰ ਇਹ ਬਾਕੀ ਚੀਜ਼ਾਂ ਦੀ ਕਰਨ ਦੀ ਲੋੜ ਹੀ ਨਹੀਂ ਆ। ਮੇਰਾ ਵੈਦ ਗੁਰੂ ਗੋਬਿੰਦਾ। ਹਾਂਜੀ, ਵਾਕਈ ਸਾਡਾ ਗੁਰੂ ਵੈਦ ਆ, ਹੀ is a doctor. ਹਾਂਜੀ, ਉਹ ਡਾਕਟਰ ਹੈਗਾ ਆ, ਸਾਡੀ ਆਤਮਾ ਦੀ, ਸਾਡੇ ਸਰੀਰ ਦੀ ਤਕਲੀਫਾਂ ਨੂੰ ਦੂਰ ਕਰਨ ਵਾਲਾ। ਪਰ ਅਸੀਂ ਉਹਨਾਂ ਦੀ ਪ੍ਰਿਸਕ੍ਰਿਪਸ਼ਨ ਵੀ ਨਹੀਂ ਲੈਂਦੇ ਆ, ਉਹਨਾਂ ਦੀ ਮੈਡੀਸਿਨ ਵੀ ਨਹੀਂ ਲੈਂਦੇ ਆ, ਤਾਂ ਅਸੀਂ ਰੋਗ ਮੁਕਤ ਕਿੱਦਾਂ ਹੋਵਾਂਗੇ? ਸਾਡੇ ਸਰੀਰ ਨੂੰ ਵੀ ਮੁਕਤ ਕਰਦੇ ਆ ਰੋਗਾਂ ਤੋਂ, ਆਤਮਾ ਨੂੰ ਤਾਂ ਕਰਦੇ ਹੀ ਕਰਦੇ ਆ। ਤਾਂ ਬੋਲੋ ਗੁਰੂ, ਇਹੋ ਜਿਹਾ ਗੁਰੂ ਨਹੀਂ ਚਾਹੀਦਾ ਤੁਹਾਨੂੰ ਜਿਹੜਾ ਤੁਹਾਨੂੰ ਸਰੀਰਕ ਤਾਪ ਤੋਂ ਵੀ, ਤਕਲੀਫ ਤੋਂ ਵੀ ਦੂਰ ਕਰੇ ਤੇ ਤੁਹਾਡੇ ਮਾਨਸਿਕ ਤਾਪ ਨੂੰ ਵੀ ਦੂਰ ਕਰੇ।
ਇਹੋ ਜਿਹਾ ਗੁਰੂ ਸਾਨੂੰ ਪਤਾ ਹੀ ਨਹੀਂ ਨਾ। ਸਾਨੂੰ ਲੱਗਦਾ ਆ ਸਾਡਾ ਗੁਰੂ ਸਿਰਫ ਅਧਿਆਤਮ ਦੀ ਗੱਲ ਕਰਦਾ ਆ, ਫਿਲਾਸਫੀ ਦੀ ਗੱਲ ਕਰਦਾ। ਨਹੀਂ, ਇਹ ਸਾਡੀ ਟੋਟਲ ਵੈਲਬੀਇੰਗ ਦੀ ਗੱਲ ਕਰਦਾ, ਟੋਟਲ ਵੈਲਬੀਇੰਗ। ਹਾਂਜੀ, ਇਹੋ ਜਿਹਾ ਗੁਰੂ, ਐਸੇ ਗੁਰੂ ਕੋ ਬਲ ਬਲ ਜਾਈਏ। ਹਾਂਜੀ, ਇਹੋ ਜਿਹੇ ਗੁਰੂ ਨੂੰ ਬਲ ਬਲ ਜਾਈਏ, ਜੋ ਮੁਕਤ ਹੈਗਾ ਵੀ ਆ ਤੇ ਸਾਨੂੰ ਵੀ ਮੁਕਤ ਕਰਾਏਗਾ। ਹਾਂਜੀ, ਸਾਨੂੰ ਲਿਬਰੇਟ ਕਰੇਗਾ, ਕਿਰਪਾ ਕਰੇਗਾ, ਸਿਰ ਤੇ ਮਿਹਰ ਭਰੇ ਹੱਥ ਰੱਖੇਗਾ। ਆਓ ਜੁੜੀਏ ਨਾਲ, ਵਿਚਾਰ ਕਰੀਏ। ਵਿਚਾਰਾਂ ਰਾਹੀਂ ਤੁਸੀਂ ਆਪਣਾ ਐਕਸਪੀਰੀਅੰਸ ਸ਼ੇਅਰ ਕਰੋ, ਮੈਂ ਆਪਣਾ ਐਕਸਪੀਰੀਅੰਸ ਸ਼ੇਅਰ ਕਰਾਂ, ਹੈ ਨਾ? Waheguru ji ਕਾ khalsa, waheguru ਜੀ ਕੀ ਫਤਿਹ।